Adampur Airport ਦਾ ਮੁੱਦਾ। ਤੁਹਾਨੂੰ ਯਾਦ ਹੋਣਾ ਕਿ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੰਜਾਬ ਵਿਧਾਨ ਸਭਾ ਵਿੱਚ ਇਹ ਬਿੱਲ ਪਾਸ ਹੋਇਆ ਸੀਗਾ ਸਰਬਸੰਮਤੀ ਦੇ ਨਾਲ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਨਾਲ ਜਾਣਿਆ ਜਾਵੇਗਾ। Adampur Airport ਦਾ ਜਿਹੜਾ ਨਾਮ ਹੈ, ਉਹ Guru Ravidass ਮਹਾਰਾਜ ਦੇ ਨਾਮ ਤੇ ਜਾਣਿਆ ਜਾਊਗਾ। ਵਿਧਾਨ ਸਭਾ ਵਿੱਚ ਬਿੱਲ ਪਾਸ ਵੀ ਹੋ ਗਿਆ ਹੋਵੇ, ਪਰ ਹਾਲੇ ਤੱਕ ਉਹ ਬਿੱਲ ਲਾਗੂ ਨਹੀਂ ਹੋਇਆ। ਪਿੱਛੇ ਜੇ ਆਪਾਂ ਕਾਫੀ ਜਿਹੜੇ ਲੀਡਰਾਂ ਨੇ ਬਿਆਨ ਵੀ ਦਿੱਤੇ ਸੀਗੇ, ਕਹਿੰਦੇ ਸੀਗੇ ਕਿ ਬਿੱਲ ਪਾਸ ਤਾਂ ਜ਼ਰੂਰ ਹੋ ਗਿਆ, ਪਰ ਕਾਂਗਰਸ ਨੇ ਜਾਂ ਸਾਬਕਾ ਸਰਕਾਰ ਨੇ ਉਹ ਕੇਂਦਰ ਤੱਕ ਨਹੀਂ ਭੇਜਿਆ। ਪਰ ਅੱਜ ਆਪਾਂ ਗੱਲ ਕਰਾਂਗੇ ਮੌਜੂਦਾ ਸਰਕਾਰ ਦੀ। ਸਰ, ਮੌਜੂਦਾ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਹਾਲੇ ਤੱਕ ਜ਼ਿਕਰ ਤੱਕ ਨਹੀਂ ਇਸ ਗੱਲ ਦਾ ਕੀਤਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਜਿਹੜਾ ਪੁਰਾਣੀਆਂ ਸਰਕਾਰਾਂ ਨੇ ਬਿੱਲ ਪਾਸ ਕਰਕੇ ਕੋਲ ਹੀ ਰੱਖਿਆ ਸੀ ਜਾਂ ਭੇਜਿਆ ਸੀ, ਅਸੀਂ ਉਹਨੂੰ ਜਿਹੜਾ ਮੁਕੰਮਲ ਕਰਵਾਵਾਂਗੇ। ਸਰ, ਕਿਵੇਂ ਦੇਖਦੇ ਹੋ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਨੂੰ?
ਸਾਨੂੰ ਇਹ ਯਕੀਨ ਆ ਕਿ ਜੇ ਮਤਾ ਪਾਸ ਕਰਕੇ ਸੈਂਟਰ ਨੂੰ ਭੇਜਿਆ ਹੋਊਗਾ, ਮੈਂ ਤਾਂ ਇਹ ਸਮਝਦਾ ਕਿ ਇੱਕ ਲੋਲੀਪੌਪ ਆ। ਜੱਸੀ ਸਾਹਿਬ, ਜਿਹੜਾ ਆਦਮਪੁਰ ਦੇ ਏਅਰਪੋਰਟ ਦੀ ਤੁਸੀਂ ਗੱਲ ਕੀਤੀ ਆ ਵੀ ਸਾਡੇ ਗੁਰੂ ਦੇ ਨਾਂ 'ਤੇ ਰੱਖਿਆ ਜਾਵੇ, ਇੱਕ ਗੱਲ ਤਾਂ ਪੂਰੀ ਦੁਨੀਆ ਦੇ ਵਿੱਚ ਜੱਗ ਜ਼ਾਹਰ ਆ ਕਿ ਅਸੀਂ ਪੰਜਾਬ ਦੇ ਵਿੱਚ ਪੰਜਾਬੀ ਲੋਕ, ਦੁਆਬੇ ਦੇ ਲੋਕ ਸਭ ਤੋਂ ਐਨ ਆਰ ਆਈ ਬੈਲਟ, ਜਹਾਜ਼ਾਂ ਦੇ ਜਹਾਜ਼ ਭਰ ਕੇ ਬਾਹਰਲੀਆਂ ਕੰਟਰੀਆਂ ਵਿੱਚ ਜਾਂਦੇ ਹਾਂ। ਸਾਡਾ ਜਿਹੜਾ ਸਮਾਜ ਚਾਹੁੰਦਾ ਆ ਕਿ ਅਸੀਂ ਜੇ ਜਹਾਜ਼ਾਂ ਦੀ ਸੈਰ ਕਰਦੇ ਹਾਂ, ਅਸੀਂ ਦੁਆਬੇ ਵਿੱਚ ਬੈਠੇ ਹਾਂ, ਜੋ ਦੁਆਬਾ ਆਦਮਪੁਰ ਦੇ ਵਿੱਚ ਆਉਂਦਾ, ਤਾਂ ਇਸ ਏਅਰਪੋਰਟ ਦਾ ਨਾਂ ਵੀ ਕਿਉਂ ਨਾ ਸਾਡੇ ਗੁਰੂ ਦੇ ਨਾਂ 'ਤੇ ਰੱਖਿਆ ਜਾਵੇ। ਲੇਕਿਨ ਜੋ ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਆ, ਮਤਾ ਪਾਸ ਹੋ ਕੇ ਸੈਂਟਰ ਨੂੰ ਭੇਜਿਆ ਗਿਆ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਇਹ ਪੂਰਾ ਯਕੀਨ ਹੈ ਕਿ ਉਹ ਮਤਾ ਪਾਸ ਕਰਕੇ ਸੈਂਟਰ ਨੂੰ ਭੇਜਿਆ ਹੋਊਗਾ?
ਬਿਲਕੁਲ ਸਰ,
ਤੁਹਾਨੂੰ ਇਹ ਯਕੀਨ ਆ ਕਿ ਜੇ ਮਤਾ ਪਾਸ ਕਰਕੇ ਸੈਂਟਰ ਨੂੰ ਭੇਜਿਆ ਹੋਊਗਾ, ਮੈਂ ਤਾਂ ਇਹ ਸਮਝਦਾ ਕਿ ਇੱਕ ਲੋਲੀਪੌਪ ਆ। ਲੇਕਿਨ ਮੈਂ ਕੋਸ਼ਿਸ਼ ਇਹ ਵੀ ਕਰਾਂਗਾ, ਪਿੱਛੇ ਜੇ ਮੈਂ ਬੋਲਿਆ ਸੀ ਕਿ ਮੈਂ ਪ੍ਰਧਾਨ ਮੰਤਰੀ ਜੀ ਨੂੰ ਲੈਟਰ ਪਾਵਾਂਗਾ, ਇਸ ਆਦਮਪੁਰ ਦੇ ਬਾਰੇ ਦੇ ਵਿੱਚ ਵੀ ਮੈਂ ਉਸ ਲੈਟਰ ਵਿੱਚ ਜ਼ਰੂਰ ਇਸ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਮੈਂ ਨੌਲੇਜ ਵਿੱਚ ਜ਼ਰੂਰ ਲਿਆਉਂਗਾ।
ਬਿਲਕੁਲ ਸਰ, ਇਹ ਅਸੀਂ ਨਹੀਂ ਕਹਿ ਰਹੇ ਭੇਜਿਆ, ਜਿਵੇਂ ਉਸ ਸਮੇਂ ਕਾਂਗਰਸ ਦੇ ਜਿਹੜੇ ਵਿਧਾਇਕਾਂ ਨੇ ਕਿਹਾ ਸੀ ਕਿ ਮਤਾ ਪਾਸ ਹੋ ਚੁੱਕਾ, ਮੀਡੀਆ ਵਿੱਚ ਵੀ ਆਇਆ ਸੀਗਾ, ਕੇਂਦਰ ਤੱਕ ਭੇਜਿਆ ਗਿਆ, ਜਦਕਿ ਕੇਂਦਰੀ ਮੰਤਰੀ ਵੀ ਸਾਂਪਲਾ ਦਾ ਬਿਆਨ ਵੀ ਆਇਆ ਸੀ, ਉਹਨਾਂ ਨੇ ਜਿਹੜਾ ਇਲਜ਼ਾਮ ਕਾਂਗਰਸ ਤੇ ਲਾਇਆ ਸੀ ਕਿ ਇਹਨਾਂ ਨੇ ਬਿੱਲ ਪਾਸ ਜ਼ਰੂਰ ਕਰ ਲਿਆ ਸੀ ਮਤਾ, ਪਰ ਕੇਂਦਰ ਤੱਕ ਨਹੀਂ ਭੇਜਿਆ। ਹੁਣ ਜਾਂ ਤਾਂ ਫਿਰ ਸਾਂਪਲਾ ਸਾਹਿਬ ਝੂਠ ਬੋਲ ਰਹੇ ਜਾਂ ਫਿਰ ਕਾਂਗਰਸ ਨੇ ਜਿਹੜਾ ਝੂਠ ਬੋਲ ਰਹੀ ਹੈ ਸਰ। ਜੀ
ਦੇਖੋ, ਇਸ ਦੇਸ਼ ਦੇ ਵਿੱਚ ਮੈਂ ਸਮਝਦਾ ਹਾਂ ਕਿ ਸਾਡੇ ਨਾਲ ਪੈਰ ਪੈਰ 'ਤੇ ਧੋਖਾ ਹੁੰਦਾ।
ਜੀ।
ਇਹ ਵੀ ਮੈਂ ਸਮਝਦਾ ਗੱਡੂ ਸਾਹਿਬ ਸਾਡੇ ਨਾਲ ਧੋਖਾ ਹੀ ਹੋਇਆ,
ਹੂੰ
ਕਿਉਂਕਿ ਮੈਂ ਉਸ ਟਾਈਮ ਵਿਧਾਨ ਸਭਾ 'ਚ ਤਾਂ ਨਹੀਂ ਸੀਗਾ, ਲੇਕਿਨ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਹੁੰਦੇ ਆ,
ਜੀ। ਹੂੰ
ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੇ ਕਾਂਗਰਸ ਵਾਲੇ ਕਹਿੰਦੇ ਆ ਵੀ ਅਸੀਂ ਮਤਾ ਪਾਸ ਕਰਕੇ ਭੇਜਿਆ, ਫਿਰ ਉਹ ਲਟਕ ਕਿੱਥੇ ਗਿਆ?
ਹੂੰ ਹੂੰ ਹੂੰ
ਜੇ ਸਾਂਪਲਾ ਜੀ ਕਹਿੰਦੇ ਸਾਡੇ ਕੋਲ ਆਇਆ ਹੀ ਨਹੀਂ, ਉਹਨਾਂ ਨੇ ਇਹ ਕਿਹਾ ਕਿ ਸਾਡੇ ਕੋਲ ਤਾਂ ਆਇਆ ਹੀ ਨਹੀਂ,
ਹੂੰ ਬਿਲਕੁਲ ਜੀ।
ਫਿਰ ਉਹ ਮਸਲਾ ਰਹਿ ਕਿੱਥੇ ਗਿਆ, ਕਿੱਥੇ ਅਟਕ ਗਿਆ, ਕਿੱਥੇ ਪਾਣੀ 'ਚ ਰੁੜ ਗਿਆ ਉਹ?
ਹੂੰ ਸਰ, ਤੁਹਾਡੇ ਹਿਸਾਬ ਨਾਲ ਜ਼ਿੰਮੇਵਾਰ ਕੌਣ ਹੈ ਫਿਰ?
ਇਹ ਵੀ ਤਾਂ ਇੱਕ ਟੈਕਨੀਕਲ ਪੁਆਇੰਟ ਆ ਨਾ।
ਕਾਂਗਰਸ ਪਾਰਟੀ ਹੈ? ਕਿਉਂਕਿ ਅਗਰ ਕਾਂਗਰਸ ਨੇ ਭੇਜਿਆ ਨਹੀਂ ਤੇ ਜਿਹੜੇ ਸਾਂਪਲਾ ਸਾਹਿਬ ਸੀਗੇ ਉਹ ਕੇਂਦਰ ਦੇ ਵਿੱਚ ਵੀ ਸੀਗੇ ਉਸ ਸਮੇਂ, ਤੇ ਕੀ ਉਹ ਮਤਾ ਜਿਹੜਾ ਕਾਪੀ ਲੈਣ ਨਹੀਂ ਜਾ ਸਕਦੇ ਸੀਗੇ ਵਿਧਾਨ ਸਭਾ ਤੋਂ?
ਹੂੰ
ਜ਼ਿੰਮੇਵਾਰ ਕਿਸ ਨੂੰ ਮੰਨਦੇ ਆ ਇਸ ਚੀਜ਼ ਦਾ ਮੇਨ?
ਮੈਂ ਜ਼ਿੰਮੇਵਾਰ ਤਾਂ ਜੀ ਇੱਥੇ ਸਭ ਤੋਂ ਪਹਿਲਾਂ ਕਿਸੇ ਨੂੰ ਦੋਸ਼ ਨਹੀਂ ਦਿੰਦਾ, ਆਪਣੇ ਲੀਡਰਾਂ ਨੂੰ ਦਿੰਦਾ।
ਹੂੰ
ਚੌਧਰੀ ਸੰਤੋਖ ਸਿੰਘ ਵਿਚਾਰੇ ਇਸ ਫਾਨੀ ਸੰਸਾਰ ਨੂੰ ਛੱਡ ਕੇ ਚਲੇ ਗਏ
ਜੀ।
ਔਰ ਹਮੇਸ਼ਾ ਉਸ ਪਰਿਵਾਰ ਨੂੰ ਸਾਡੇ ਸਮਾਜ ਨੇ ਉਹਨਾਂ ਦੇ ਬਾਪ ਤੋਂ ਲੈ ਕੇ ਗੁਰਵੰਤਾ ਸਿੰਘ ਤੋਂ ਲੈ ਕੇ ਰਾਜ ਭਾਗ ਦਿੱਤਾ
ਜੀ।
ਉਹਨਾਂ ਨੂੰ, ਔਰ ਕਿਉਂਕਿ ਦੁਆਬੇ ਦੇ ਵਿੱਚ ਬਹੁਤ ਵੱਡੀ ਉਹ ਪਾਵਰ ਸੀ, ਔਰ ਸਾਡੇ ਲੀਡਰਾਂ ਨੂੰ ਜਿੰਨਾ ਚਿਰ ਇਹ ਕੰਮ ਹੋ ਨਹੀਂ ਸੀ ਜਾਂਦਾ, ਏਅਰਪੋਰਟ ਦਾ ਨਾਂ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਨਾਂ 'ਤੇ ਇੰਪਲੀਮੈਂਟ ਨਹੀਂ ਹੋ ਜਾਂਦਾ, ਉਹਨਾਂ ਨੂੰ ਪਿੱਛਾ ਨਹੀਂ ਛੱਡਣਾ ਚਾਹੀਦਾ ਸੀਗਾ।
ਬਿਲਕੁਲ।
ਮੈਨੂੰ ਤਾਂ ਲੱਗਦਾ ਹੈ ਕਿ ਇਹ ਇੱਕ ਬਲੱਫ ਆ,
ਹੂੰ
ਕਿਉਂਕਿ ਸਾਡੇ ਜਿਹੜੇ ਲੀਡਰ ਆ, ਮੈਂ ਆਪਣੇ ਖਾਸ ਕਰ ਲੀਡਰਾਂ ਨੂੰ ਕਹੂੰਗਾ, ਇਹਨਾਂ ਲੀਡਰਾਂ ਨੂੰ ਵੀ ਆਪਣੀ ਛਵੀ ਨੂੰ ਕਾਇਮ ਰੱਖਣ ਲਈ ਆਪਣੇ ਚਾਹੇ ਗੁਰੂਆਂ ਦੇ ਪ੍ਰੋਗਰਾਮ ਹੋਣ, ਚਾਹੇ ਰਹਿਬਰਾਂ ਦੀ ਗੱਲ ਹੋਵੇ, ਉਹ ਜ਼ਰੂਰ ਉਸ ਮੁੱਦੇ 'ਤੇ ਸਮਾਜ ਦੀ ਝੋਲੀ ਨੂੰ ਪ 'ਚ ਪਾਉਣੀ ਚਾਹੀਦੀ ਆ। ਲੇਕਿਨ ਹਾਲੇ ਤੱਕ ਤਰਾਸਦੀ ਆ ਕਿ ਉਹ ਇੰਨੇ ਸਾਲ ਬੀਤਣ ਤੋਂ ਬਾਅਦ ਵੀ ਕਿਤੇ ਵੀ ਨਜ਼ਰ ਨਹੀਂ ਆ ਰਿਹਾ।
ਜੀ।
ਲੇਕਿਨ ਮੈਂ ਕੋਸ਼ਿਸ਼ ਇਹ ਵੀ ਕਰਾਂਗਾ, ਪਿੱਛੇ ਜੇ ਮੈਂ ਬੋਲਿਆ ਸੀ ਕਿ ਮੈਂ ਪ੍ਰਧਾਨ ਮੰਤਰੀ ਜੀ ਨੂੰ ਲੈਟਰ ਪਾਵਾਂਗਾ, ਇਸ ਆਦਮਪੁਰ ਦੇ ਬਾਰੇ ਦੇ ਵਿੱਚ ਵੀ ਮੈਂ ਉਸ ਲੈਟਰ ਵਿੱਚ ਜ਼ਰੂਰ ਇਸ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਮੈਂ ਨੌਲੇਜ ਵਿੱਚ ਜ਼ਰੂਰ ਲਿਆਉਂਗਾ।